ਪਹਿਲਾਂ ਵੀ ਦੱਸਿਆ ਸੀਗਾ ਕੈਲਸ਼ੀਅਮ ਬਾਰੇ, ਇਹ ਹਜ਼ਾਰਾਂ ਸਾਲ ਪੁਰਾਣੀ ਚੀਜ਼ ਹੈ। ਇੱਕ, ਦੋ, ਤਿੰਨ, ਚਾਰ ਸਾਲ, ਪੰਜਾਹ, ਮਤਲਬ ਕਹਿ ਲਓ ਤੀਹ ਚਾਲੀ ਸਾਲ ਤੋਂ ਇੱਕ ਚੀਜ਼ ਪੈਦਾ ਕੀਤੀ ਹੋਈ। ਇੱਕ ਕੈਮੀਕਲ ਬੇਸਡ ਜਿਹੜੇ ਲੋਕ ਤੁਸੀਂ ਕਹਿ ਲਓ ਅੱਠਵੇਂ ਦਿਨ ਡਾਕਟਰ ਦੇ ਦਿੰਦੇ ਆ ਵੀ ਇਹ ਪਾਊਚ ਲੈ ਲਿਓ, ਤੁਹਾਡਾ ਵਿਟਾਮਿਨ ਡੀ ਜੇ ਘਟ ਗਿਆ, ਜਾਂ ਹਰ ਰੋਜ਼ ਰਾਤ ਨੂੰ ਸੌਣ ਲੱਗੇ ਇੱਕ ਦੁੱਧ ਨਾਲ ਜਾਂ ਪਾਣੀ ਨਾਲ ਤੁਸੀਂ ਗੋਲੀ ਖਾ ਲਓ, ਜਿਹਨੂੰ ਕਹਿ ਦਿੰਦੇ ਆ ਕੈਲਸ਼ੀਅਮ ਦੀ ਗੋਲੀ।
ਹੂੰ ਹੂੰ
ਤੁਸੀਂ ਉਹ ਦੇਖੋ ਵੀ ਲੱਖਾਂ ਲੋਕਾਂ ਨੇ ਹੁਣ ਤੱਕ ਉਹ ਇੱਕ ਆਰਟੀਫਿਸ਼ੀਅਲ ਗੋਲੀ ਜਾਂ ਕੋਈ ਹੋਰ ਇਦਾਂ ਦੇ ਕੈਪਸੂਲ ਖਾ ਖਾ ਕੇ ਆਪਣੇ ਗੁਰਦੇ ਪੱਥਰੀਆਂ ਦੇ ਨਾਲ ਭਰ ਲਏ। ਸੋਚੀ ਜਾਂਦੇ ਨੇ ਵੀ ਪੱਥਰੀਆਂ ਸਾਡੇ ਅੰਦਰ ਹੋ ਕਿਉਂ ਰਹੀਆਂ, ਅਸੀਂ ਤਾਂ ਕੁਛ ਐਦਾਂ ਦਾ ਖਾਂਦੇ ਵੀ ਨਹੀਂ। ਤੁਸੀਂ ਜਦੋਂ ਕੈਲਸ਼ੀਅਮ ਦੀਆਂ ਗੋਲੀਆਂ ਜਿਹੜੀਆਂ ਖਾਈ ਜਾਂਦੇ ਹੋ, ਤੁਹਾਡੇ ਗੁਰਦਿਆਂ ਦੇ ਵਿੱਚ ਉਹ ਜੰਮ ਰਿਹਾ ਇੱਕ ਤਰ੍ਹਾਂ ਦਾ, ਉਹ ਸੀਮਿੰਟ ਵਾਂਗੂ ਤੁਹਾਡੇ ਗੁਰਦਿਆਂ ਦੇ ਵਿੱਚ ਜੰਮ ਰਿਹਾ ਹੈ।
ਹੂੰ
ਗੁਰਦਿਆਂ ਨੂੰ ਸੋਜ ਵੀ ਲੈ ਕੇ ਆਉਂਦਾ। ਤੁਸੀਂ ਮਾਡਰਨ ਸਾਇੰਸ 'ਚ ਕਹਿ ਦਿੰਦੇ ਹੋ ਹਾਈਡਰੋਨੇਫਰੋਸਿਸ ਹੋ ਗਿਆ, ਜਿਨ੍ਹਾਂ ਨੂੰ ਗੁਰਦਿਆਂ ਦੀ ਸੋਜਨ ਸ਼ੁਰੂ ਹੋ ਗਈ ਜਾਂ ਪੈਰਾਂ ਤੇ ਸੋਜ ਆਉਣ ਲੱਗ ਗਈ। ਤੁਸੀਂ ਕਹਿ ਲਓ ਵੀ ਉਹਦੇ ਪਿਸ਼ਾਬ ਰੁਕਣ ਦੇ ਨਾਲ ਕਈ ਵਾਰੀ ਤੁਹਾਡਾ ਜਿਹੜਾ ਕਿਡਨੀ ਫੇਲੀਅਰ ਤੱਕ ਵੀ ਜਿਹੜੇ ਚਾਂਸ ਹੋ ਜਾਂਦੇ ਨੇ। ਪਰ ਆਪਾਂ ਉਹ ਦੱਸਾਂਗੇ ਵੀ ਜਿਨ੍ਹਾਂ ਲੋਕਾਂ ਦਾ ਬਾਰ-ਬਾਰ ਤੁਸੀਂ ਇਹ ਕਹਿ ਲਓ ਵੀ ਕੈਲਸ਼ੀਅਮ ਘਟ ਰਿਹਾ ਜਾਂ ਵਿਟਾਮਿਨ ਡੀ ਥ੍ਰੀ ਜਿਨ੍ਹਾਂ ਦਾ ਪੂਰਾ ਹੀ ਨਹੀਂ ਹੋ ਰਿਹਾ। ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ ਤੁਹਾਡਾ। ਦੇਖੋ, ਆਪਾਂ ਪਹਿਲਾਂ ਵੀ ਦੱਸਿਆ ਸੀਗਾ ਕੈਲਸ਼ੀਅਮ ਬਾਰੇ, ਇਹ ਹਜ਼ਾਰਾਂ ਸਾਲ ਪੁਰਾਣੀ ਚੀਜ਼ ਹੈ। ਇੱਕ, ਦੋ, ਤਿੰਨ, ਚਾਰ ਸਾਲ, ਪੰਜਾਹ, ਮਤਲਬ ਕਹਿ ਲਓ ਤੀਹ ਚਾਲੀ ਸਾਲ ਤੋਂ ਇੱਕ ਚੀਜ਼ ਪੈਦਾ ਕੀਤੀ ਹੋਈ। ਇੱਕ ਕੈਮੀਕਲ ਬੇਸਡ ਜਿਹੜੇ ਲੋਕ ਤੁਸੀਂ ਕਹਿ ਲਓ ਅੱਠਵੇਂ ਦਿਨ ਡਾਕਟਰ ਦੇ ਦਿੰਦੇ ਆ ਵੀ ਇਹ ਪਾਊਚ ਲੈ ਲਿਓ, ਤੁਹਾਡਾ ਵਿਟਾਮਿਨ ਡੀ ਜੇ ਘਟ ਗਿਆ, ਜਾਂ ਹਰ ਰੋਜ਼ ਰਾਤ ਨੂੰ ਸੌਣ ਲੱਗੇ ਇੱਕ ਦੁੱਧ ਨਾਲ ਜਾਂ ਪਾਣੀ ਨਾਲ ਤੁਸੀਂ ਗੋਲੀ ਖਾ ਲਓ, ਜਿਹਨੂੰ ਕਹਿ ਦਿੰਦੇ ਆ ਕੈਲਸ਼ੀਅਮ ਦੀ ਗੋਲੀ।
ਹੂੰ ਹੂੰ ਹਾਂਜੀ ਹਾਂਜੀ।
ਤੁਸੀਂ ਉਹ ਦੇਖੋ ਵੀ ਲੱਖਾਂ ਲੋਕਾਂ ਨੇ ਹੁਣ ਤੱਕ ਉਹ ਇੱਕ ਆਰਟੀਫਿਸ਼ੀਅਲ ਗੋਲੀ ਜਾਂ ਕੋਈ ਹੋਰ ਇਦਾਂ ਦੇ ਕੈਪਸੂਲ ਖਾ ਖਾ ਕੇ ਆਪਣੇ ਗੁਰਦੇ ਪੱਥਰੀਆਂ ਦੇ ਨਾਲ ਭਰ ਲਏ। ਫਿਰ ਉਹ ਸੋਚੀ ਜਾਂਦੇ ਨੇ ਵੀ ਪੱਥਰੀਆਂ ਸਾਡੇ ਅੰਦਰ ਹੋ ਕਿਉਂ ਰਹੀਆਂ, ਅਸੀਂ ਤਾਂ ਕੁਛ ਐਦਾਂ ਦਾ ਖਾਂਦੇ ਵੀ ਨਹੀਂ। ਪਰ ਉਹਦਾ ਕਾਰਨ ਵੱਡਾ ਇਹ ਆ ਵੀ ਤੁਸੀਂ ਜਦੋਂ ਕੈਲਸ਼ੀਅਮ ਦੀਆਂ ਗੋਲੀਆਂ ਜਿਹੜੀਆਂ ਖਾਈ ਜਾਂਦੇ ਹੋ, ਤੁਹਾਡੇ ਗੁਰਦਿਆਂ ਦੇ ਵਿੱਚ ਉਹ ਜੰਮ ਰਿਹਾ ਇੱਕ ਤਰ੍ਹਾਂ ਦਾ, ਉਹ ਸੀਮਿੰਟ ਵਾਂਗੂ ਤੁਹਾਡੇ ਗੁਰਦਿਆਂ ਦੇ ਵਿੱਚ ਜੰਮ ਰਿਹਾ, ਜਿਹੜਾ ਕਿ ਤੁਹਾਡੇ ਗੁਰਦਿਆਂ ਨੂੰ ਸੋਜ ਵੀ ਲੈ ਕੇ ਆਉਂਦਾ।
ਹੂੰ
ਤੁਸੀਂ ਮਾਡਰਨ ਸਾਇੰਸ 'ਚ ਕਹਿ ਦਿੰਦੇ ਹੋ ਹਾਈਡਰੋਨੇਫਰੋਸਿਸ ਹੋ ਗਿਆ, ਜਿਨ੍ਹਾਂ ਨੂੰ ਗੁਰਦਿਆਂ ਦੀ ਸੋਜਨ ਸ਼ੁਰੂ ਹੋ ਗਈ ਜਾਂ ਪੈਰਾਂ ਤੇ ਸੋਜ ਆਉਣ ਲੱਗ ਗਈ, ਜਾਂ ਤੁਸੀਂ ਕਹਿ ਲਓ ਵੀ ਉਹਦੇ ਪਿਸ਼ਾਬ ਰੁਕਣ ਦੇ ਨਾਲ ਕਈ ਵਾਰੀ ਤੁਹਾਡਾ ਜਿਹੜਾ ਕਿਡਨੀ ਫੇਲੀਅਰ ਤੱਕ ਵੀ ਜਿਹੜੇ ਚਾਂਸ ਹੋ ਜਾਂਦੇ ਨੇ। ਪਰ ਆਪਾਂ ਉਹ ਦੱਸਾਂਗੇ ਵੀ ਜਿਨ੍ਹਾਂ ਲੋਕਾਂ ਦਾ ਬਾਰ-ਬਾਰ ਤੁਸੀਂ ਇਹ ਕਹਿ ਲਓ ਵੀ ਕੈਲਸ਼ੀਅਮ ਘਟ ਰਿਹਾ ਜਾਂ ਵਿਟਾਮਿਨ ਡੀ ਥ੍ਰੀ ਜਿਨ੍ਹਾਂ ਦਾ ਪੂਰਾ ਹੀ ਨਹੀਂ ਹੋ ਰਿਹਾ। ਕਿਉਂ ਨਹੀਂ ਪੂਰਾ ਹੋ ਰਿਹਾ? ਕਿਉਂਕਿ ਲਗਭਗ ਨੜਿਨਵੇਂ ਪਰਸੈਂਟ ਜਿਹੜੇ ਲੋਕ ਆ ਉਹ ਧੁੱਪ ਦੇ ਵਿੱਚ ਨਹੀਂ ਬੈਠਦੇ, ਜਾਂ ਉਹਨਾਂ ਦਾ ਕਾਰਨ ਇਹ ਆ ਵੀ ਜਾਂ ਉਹਨਾਂ ਦੇ ਦੇਸ਼ ਦੇ ਵਿੱਚ ਜਿਹੜੇ ਇੱਦਾਂ ਦੇ ਦੇਸ਼ਾਂ 'ਚ ਰਹਿੰਦੇ ਆ ਜਿਨ੍ਹਾਂ ਦੇ ਧੁੱਪ ਨਿਕਲਦੀ ਉਹ ਹੈ ਨਹੀਂ ਸਰਦੀ ਸਰਦੀ, ਜਾਂ ਆਫਿਸ ਦੇ ਕੰਮ ਕਰ ਕਰਕੇ ਉਹ ਧੁੱਪ ਦੇ ਵਿੱਚ ਉਹਨਾਂ ਨੂੰ ਟਾਈਮ ਹੀ ਨਹੀਂ ਮਿਲਦਾ ਵੀ ਧੁੱਪ ਦੇ ਵਿੱਚ ਬੈਠਣ। ਉਹਨਾਂ ਦਾ ਕੈਲਸ਼ੀਅਮ ਅਸੀਂ ਸਵੇਰੇ ਸਿਰਫ ਖਾਲੀ ਪੇਟ ਹੀ ਪੂਰਾ ਕਰ ਦੇਣਾ ਹੈ, ਉਹ ਵੀ ਬਿਲਕੁਲ ਸੌ ਪਰਸੈਂਟ ਨੈਚੁਰਲ ਤਰੀਕੇ ਦੇ ਨਾਲ। ਇਹ ਨਹੀਂ ਹੈਗਾ ਵੀ ਕੋਈ ਤੁਹਾਨੂੰ ਗੋਲੀਆਂ ਖਾਣੀਆਂ ਪੈਣਗੀਆਂ ਜਾਂ ਕੋਈ ਤੁਹਾਨੂੰ ਆਰਟੀਫਿਸ਼ੀਅਲ ਤਰੀਕਾ ਜਾਂ ਮੈਥਡ ਇਦਾਂ ਦਾ ਵਰਤਣਾ ਪਏਗਾ। ਬਿਲਕੁਲ ਨੈਚੁਰਲ ਤਰੀਕੇ ਨਾਲ ਅਸੀਂ ਉਹਨਾਂ ਦਾ ਕੈਲਸ਼ੀਅਮ ਜਾਂ ਵਿਟਾਮਿਨ ਡੀ ਥ੍ਰੀ ਜਿਹੜਾ ਪੂਰਾ ਕਰਾਂਗੇ। ਸਾਡੀ ਜਿਹੜੀ ਬਾਡੀ ਹੈ ਉਹ ਸਕੈਲਟਨ ਸਿਸਟਮ ਤੇ ਟਿਕੀ ਹੋਈ ਹੈ, ਉਹਦਾ ਮਤਲਬ ਹੱਡੀਆਂ ਤੇ ਟਿਕੀ ਹੋਈ ਹੈ। ਅਗਰ ਤੁਹਾਡੀਆਂ ਹੱਡੀਆਂ ਹੀ ਮਜ਼ਬੂਤ ਨਹੀਂ ਹੋਣਗੀਆਂ ਤਾਂ ਤੁਸੀਂ ਤਾਂ ਤੁਰੇ ਹੀ ਨਹੀਂ ਪਾਓਗੇ।
ਹੂੰ
ਤੁਸੀਂ ਇਹ ਗੱਲ ਨੱਬੇ ਪਰਸੈਂਟ ਲੋਕਾਂ ਨੂੰ ਅੱਜ ਦੇ ਟਾਈਮ ਦੇ ਵਿੱਚ ਯੂਰਿਕ ਐਸਿਡ ਜਾਂ ਗਠੀਆ ਹੋਇਆ ਹੀ ਹੋਇਆ। ਉਹ ਕਿਉਂ ਹੋਇਆ? ਸਾਰੀਆਂ ਹੱਡੀਆਂ ਦੀ ਬਿਮਾਰੀ ਆ। ਜਿਨ੍ਹਾਂ ਦੀਆਂ ਹੱਡੀਆਂ ਕਮਜ਼ੋਰ ਹੋ ਗਈਆਂ, ਆਸਟੀਓਆਰਥਰਾਈਟਸ ਹੋ ਗਿਆ, ਆਸਟੀਓਪੋਰੋਸਿਸ ਹੋ ਗਿਆ, ਹੱਡੀਆਂ ਦਾ ਭੁਰਨਾ, ਹੱਡੀਆਂ ਦਾ ਗਲਣਾ, ਹੱਡੀਆਂ ਦਾ ਕਮਜ਼ੋਰ ਹੋਣਾ, ਉਹ ਐਦਾਂ ਦੀਆਂ ਸਮੱਸਿਆਵਾਂ ਕਿਉਂ ਆਉਂਦੀਆਂ ਨੇ? ਕਿਉਂਕਿ ਹੱਡੀਆਂ ਨੂੰ ਤੁਹਾਡਿਆਂ ਨੂੰ ਕੈਲਸ਼ੀਅਮ ਦੀ ਤੇ ਵਿਟਾਮਿਨ ਡੀ ਥ੍ਰੀ ਦੀ ਘਾਟ ਹੋਣ ਦੇ ਕਰਕੇ ਐਦਾਂ ਦੀਆਂ ਬਿਮਾਰੀਆਂ ਜਿਹੜੀਆਂ ਸਾਡੇ ਸਰੀਰ ਨੂੰ ਲੱਗਦੀਆਂ, ਪਰ ਸਾਨੂੰ ਨਾ ਤਾਂ ਡਾਕਟਰ ਦੱਸਦੇ ਆ, ਨਾ ਅਸੀਂ ਪ੍ਰੋਪਰ ਸਮਝ ਪਾਉਂਦੇ ਆ ਵੀ ਸਾਨੂੰ ਇਹ ਬਿਮਾਰੀ ਲੱਗੀ ਕਿਉਂ। ਉਹਦਾ ਸਭ ਤੋਂ ਮੇਨ ਵੱਡਾ ਕਾਰਨ ਹੈ ਵੀ ਤੁਹਾਡੀ ਬਾਡੀ ਦੇ ਵਿੱਚ ਕੈਲਸ਼ੀਅਮ ਤੇ ਵਿਟਾਮਿਨ ਡੀ ਥ੍ਰੀ ਦਾ ਘਟਣਾ। ਪੁਰਾਣੇ ਸਮੇਂ ਦੇ ਵਿੱਚ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਸਾਗਵਾਨ ਤੇ ਬਿਆਰ ਦੀ ਲੱਕੜ ਸਭ ਤੋਂ ਤਾਕਤਵਰ ਲੱਕੜ ਹੈ। ਜਿਹੜੀ ਗ੍ਰੰਥਾਂ ਦਾ ਮੰਨਣਾ ਹੈ, ਸਾਡੀਆਂ ਬੰਦੇ ਦੀਆਂ ਜਿਹੜੀਆਂ ਇਨਸਾਨ ਦੀਆਂ ਹੱਡੀਆਂ ਨੇ ਉਹ ਸਾਗਵਾਨ ਦੀ ਲੱਕੜ ਨਾਲੋਂ ਅੱਠ ਗੁਣਾ ਵੱਧ ਮਜ਼ਬੂਤ ਹੁੰਦੀਆਂ ਨੇ। ਤੁਸੀਂ ਇਹ ਦੇਖੋ, ਤੁਸੀਂ ਘਰ ਦੇ ਵਿੱਚ ਤੁਸੀਂ ਕਿਸੇ ਸਰੀਂ ਦੀ ਚੁਗਾਠ ਲਾ ਦਿਓ, ਉਹਨੂੰ ਘੁਣਾ ਇੱਕਦਮ ਖਾ ਜਾਂਦਾ। ਤੁਸੀਂ ਇਹ ਦੇਖੋ ਵੀ ਤੁਹਾਡੀਆਂ ਅਗਰ ਹੱਡੀਆਂ ਇੰਨੀਆਂ ਕਮਜ਼ੋਰ ਹੋਣਗੀਆਂ, ਤੁਹਾਨੂੰ ਟੀਬੀ ਦੀਆਂ ਜਿਹੜੀਆਂ ਵਰਗੀਆਂ ਬਿਮਾਰੀਆਂ ਉਹ ਲੱਗਣਗੀਆਂ ਲੱਗਣੀਆਂ। ਘੁਣ ਵਾਂਗੂ ਟੀਬੀ ਇੱਕ ਤਰ੍ਹਾਂ ਦਾ ਹੱਡੀਆਂ ਦੇ ਵਿੱਚ ਤੁਸੀਂ ਕਹਿ ਲਓ ਵੀ ਸੁਰਾਖ ਕਰ ਦਿੰਦਾ, ਉਹ ਘੁਣ ਵਾਂਗੂ ਹੀ ਖਾਂਦਾ। ਉਹ ਉਦੋਂ ਹੀ ਖਾਂਦਾ ਜਦੋਂ ਤੁਹਾਡੀਆਂ ਹੱਡੀਆਂ ਬਹੁਤ ਜ਼ਿਆਦਾ ਕਮਜ਼ੋਰ ਹੋ ਜਾਂਦੀਆਂ, ਉਹਨਾਂ ਨੂੰ ਪੂਰੇ ਪੋਸ਼ਕ ਤੱਤ, ਮਤਲਬ ਅਸਲੀ ਜਿਹੜੀ ਖੁਰਾਕ ਹੈ ਉਹਨਾਂ ਦੀ ਕੈਲਸ਼ੀਅਮ, ਉਹ ਨਹੀਂ ਪੂਰਾ ਹੁੰਦਾ।
ਓਕੇ,
ਅਸਲੀ ਖੁਰਾਕ ਆ ਸਭ ਤੋਂ ਵੱਡੀ ਵਿਟਾਮਿਨ ਡੀ ਥ੍ਰੀ, ਉਹ ਨਹੀਂ ਪੂਰਾ ਹੁੰਦਾ। ਉਹਦੇ ਕਰਕੇ ਤੁਸੀਂ ਇਹ ਦੇਖੋ ਵੀ ਜਿੰਨੇ ਨੌਜਵਾਨ ਅੱਜ ਕੱਲ੍ਹ ਵੀਹ ਵੀਹ ਪੱਚੀ ਸਾਲ ਦੇ ਜਦੋਂ ਕਦੇ ਖੜੇ ਹੁੰਦੇ ਆ ਜਾਂ ਬੈਠਦੇ ਆ, ਉਹ ਕੜਾਕਿਆਂ ਦੀ ਆਵਾਜ਼, ਪੜਾਕਿਆਂ ਦੀ ਆਵਾਜ਼ ਆਉਂਦੀ ਹੈ, ਕੜਕ ਕੜਕ ਕਰਦੀਆਂ ਨੇ। ਉਹ ਸਾਰਾ ਕਾਰਨ ਇਹ ਹੈ ਵੀ ਹੱਡੀਆਂ ਦਾ ਕਮਜ਼ੋਰਪਨ ਜਿਹੜਾ ਤੁਹਾਡਾ ਸ਼ੁਰੂ ਹੋ ਗਿਆ ਜਦੋਂ ਤੁਹਾਡੀਆਂ ਹੱਡੀਆਂ 'ਚ ਆਵਾਜ਼ ਆਉਣੀ ਸ਼ੁਰੂ ਹੋ ਗਈ। ਹੱਡੀਆਂ ਦੀ ਕਮਜ਼ੋਰੀ ਉਤੋਂ ਤੱਕ ਪਹਿਲਾਂ ਤਾਂ ਤੁਹਾਡੇ ਮਸਲ ਕਮਜ਼ੋਰ ਹੋ ਜਾਣਗੇ, ਹਨਾ। ਮਸਲ ਜਦੋਂ ਕਮਜ਼ੋਰ ਹੁੰਦੇ ਆ, ਜਦੋਂ ਜਿਹੜੀ ਹੱਡੀਆਂ ਨੂੰ ਗ੍ਰਿਪ ਕਰਕੇ ਹੱਡੀਆਂ ਨੂੰ ਜਕੜ ਕੇ ਰੱਖਣ ਵਾਲੀ ਚੀਜ਼ ਇਹ ਕਮਜ਼ੋਰ ਹੋ ਗਈ ਪਹਿਲਾਂ, ਤਾਂ ਉੱਥੋਂ ਹੱਥ ਪੈਰ ਸੌਣੇ।
ਠੀਕ ਹੈ। ਹੂੰ ਹੂੰ
ਉਹ ਤੋਂ ਬਾਅਦ ਜਿਹੜੀ ਚੀਜ਼ ਉਹਨਾਂ ਦੀ ਰਾਖੀ ਕਰਦੀ ਹੈ, ਤਾਂ ਉਹ ਜਦੋਂ ਕਮਜ਼ੋਰ ਹੋ ਗਈ ਤਾਂ ਹੱਡੀਆਂ ਉਹ ਤੋਂ ਬਾਅਦ ਜਾ ਕੇ ਹੱਡੀਆਂ ਪਰ ਫਿਰ ਮਾਰ ਪੈਣੀ ਸ਼ੁਰੂ ਹੋ ਜਾਂਦੀ। ਉਹਦੇ ਪਿੱਛੇ ਸਭ ਤੋਂ ਵੱਡਾ ਕਾਰਨ ਹੈ ਵੀ ਨਵੀਂ ਚੀਜ਼ ਆ ਜਿਹੜੀ ਉਹ ਛੇਤੀ ਰਿਕਵਰ ਕਰਦੀ ਹੈ, ਨਵਾਂ ਸਰੀਰ, ਨਵਾਂ ਖੂਨ, ਨਵਾਂ ਲੀਵਰ, ਹਨਾ।
ਠੀਕ ਹੈ।
ਬਜ਼ੁਰਗਾਂ ਦਾ ਇੱਕ ਤਾਂ ਦੇਖੋ ਅੰਗ ਪੈਰ ਉਹ ਪੁਰਾਣੇ ਹੋ ਗਏ, ਆਪਾਂ ਆਮ ਦੇਸੀ ਸ਼ਬਦਾਂ 'ਚ ਕਹਿ ਲਈਏ, ਉਹਨਾਂ ਦਾ ਲੀਵਰ ਵੀ ਪੁਰਾਣਾ ਹੋ ਗਿਆ।
ਠੀਕ ਹੈ।
ਜੇ ਖੁਰਾਕ ਚੰਗੀ ਦੇਵਾਂਗੇ ਵੀ ਉਹ ਵੀ ਚੰਗੀ ਤਰ੍ਹਾਂ ਸਿਹਤ ਨੂੰ ਨਹੀਂ ਲੱਗਦੀ ਬੁਢਾਪੇ ਦੇ ਵਿੱਚ ਜਾ ਕੇ।
ਠੀਕ ਹੈ।
ਜਿਹੜੀ ਨੌਜਵਾਨੀ ਜਾਂ ਬਚਪਨ ਦੇ ਵਿੱਚ ਛੇਤੀ ਖੁਰਾਕ ਲੱਗਦੀ ਹੈ ਤਾਂ ਉਨਾ ਹੀ ਛੇਤੀ ਜਿਹੜਾ ਸਰੀਰ ਹੈ ਉਹ ਰਿਕਵਰ ਕਰ ਜਾਂਦਾ ਹੈ। ਇਹ ਅਸਰ ਤਾਂ ਕਰਦਾ ਹੈ ਜੀ। ਦੇਖੋ ਤੁਸੀਂ, ਆਪਾਂ ਸੁਣਿਆ ਵੀ ਜੇ ਮਕਾਨ ਦੀ ਨਿਉ ਆਪਾਂ ਚੰਗੀ ਰੱਖਾਂਗੇ ਤਾਂ ਹੀ ਉਹਦੀ ਇਮਾਰਤ ਵਧੀਆ ਬਣੇਗੀ, ਹਨਾ।
ਠੀਕ ਹੈ। ਠੀਕ ਹੈ।
ਜੇ ਤੁਸੀਂ ਬਚਪਨ ਨੂੰ ਇਹ ਚੰਗੀ ਖੁਰਾਕ ਨਾ ਦਿੱਤੀ ਤਾਂ ਉਹ ਜਿਹੜਾ ਅੱਗੇ ਜਾ ਕੇ ਜਵਾਨੀ ਜਾਂ ਬੁਢਾਪੇ ਦੇ ਵਿੱਚ ਤੁਸੀਂ ਕਹਿ ਲਓ ਵੀ ਸਰੀਰ ਫਿਰ ਕਮਜ਼ੋਰਾ ਰਹਿ ਹੀ ਜਾਂਦਾ। ਦੇਖੋ ਤੁਸੀਂ ਅੱਗੇ ਇਹ ਕਹਿ ਲਓ ਵੀ ਰਾਜਸਥਾਨ, ਜੈਪੁਰ, ਜੋਧਪੁਰ ਜਾਂਦੇ ਆ ਨਾ, ਚਾਰ ਚਾਰ ਸੌ ਪੰਜ ਪੰਜ ਸੌ ਸਾਲ ਜਿਹੜੇ ਪੁਰਾਣੇ ਕਿਲੇ ਬਣੇ ਹੋਏ ਆ, ਉਹਦਾ ਕਾਰਨ ਕੀ ਹੈ ਵੀ ਉਹ ਚੂਨੇ 'ਚ ਇੱਟ ਲੱਗੀ ਹੋਈ ਆ।
ਹਾਂਜੀ। ਹਾਂਜੀ।
ਪੁਰਾਣੇ ਬਜ਼ੁਰਗ ਵੀ ਕਹਿੰਦੇ ਹੁੰਦੇ ਵੀ ਜਿਹੜੀ ਇੱਟ ਚੂਨੇ 'ਚ ਲੱਗ ਗਈ ਨਾ, ਉਹ ਤੁਸੀਂ ਇਹ ਕਹਿ ਲਓ ਵੀ ਹਿੱਲਦੀ ਨਹੀਂ ਹੈਗੀ, ਰਹਿੰਦੀਆਂ ਪੁਸ਼ਤਾਂ ਤੱਕ, ਰਹਿੰਦੀਆਂ ਪੀੜ੍ਹੀਆਂ ਤੱਕ, ਰਹਿੰਦੀਆਂ ਸਦੀਆਂ ਤੱਕ ਉਹ ਹਿੱਲਦੀ ਨਹੀਂ।
ਠੀਕ ਹੈ। ਹੂੰ ਹੂੰ
ਇਹ ਉਹੀ ਸ਼ੁੱਧ ਚੂਨਾ ਹੈ, ਪਰ ਉਹ ਸਿੱਧਾ ਲਾ ਦਿੱਤਾ ਜਾਂਦਾ ਹੈ।
ਇਹ ਸ਼ੁੱਧ ਕਰਕੇ ਲਾਇਆ ਜਾਂਦਾ।
ਠੀਕ ਹੈ।
ਤੁਸੀਂ ਘਰ ਦੇ ਵਿੱਚ ਕੀ ਕਰਨਾ, ਹੁਣ ਤੁਹਾਨੂੰ ਬਣਾਉਣ ਦਾ ਤਰੀਕਾ ਦੱਸਦੇ ਹਾਂ। ਸ਼ੁੱਧ ਚੂਨਾ ਕਰਨਾ ਪਹਿਲਾਂ, ਐਦਾਂ ਨਹੀਂ ਵੀ ਸਿੱਧਾ ਹੀ ਚੂਨਾ ਲੈਣਾ ਤੁਸੀਂ।
ਹੂੰ। ਸ਼ੁੱਧ ਕਿਵੇਂ ਹੋਊਗਾ ਜੀ?
ਸ਼ੁੱਧ ਜੀ ਇਹਨੂੰ ਕਰਨ ਦੀ ਵਿਧੀ ਹੁੰਦੀ ਆ ਵੀ ਦੋ ਤਿੰਨ ਦਿਨ ਤੁਸੀਂ ਕੁੱਜੇ ਦੇ ਵਿੱਚ ਰੱਖੋ, ਉਹਦਾ ਪਾਣੀ ਡੋਲੀ ਜਾਓ, ਰੋਜ਼ ਸਵੇਰ ਨੂੰ ਉੱਠ ਕੇ ਪਾਣੀ ਉਹਦਾ ਚੇਂਜ ਕਰੀ ਜਾਓ, ਤੇ ਤੀਜੇ ਦਿਨ ਤੁਸੀਂ ਉਹਨੂੰ ਕੱਢ ਲਓ।
ਠੀਕ ਹੈ।
ਕੱਢ ਕੇ ਤੁਸੀਂ ਉਹ ਤੁਹਾਡੇ ਖਾਣ ਯੋਗ ਬਣ ਜਾਂਦਾ। ਪਰ ਉਹ ਅਣਬੁਝਿਆ ਚੂਨਾ ਤੁਸੀਂ ਲੈਣਾ ਕਿਸੇ ਵੀ ਵਧੀਆ ਦੁਕਾਨ ਤੋਂ।
ਠੀਕ ਹੈ।
ਇਹ ਸ਼ੁੱਧ ਚੂਨਾ ਤੁਸੀਂ ਕੱਪੜ ਦੇ ਵਿੱਚ ਪੋਟਲੀ ਬਣਾ ਕੇ ਤੁਸੀਂ ਬੰਨ ਲੈਣਾ ਜੀ ਇਹਨੂੰ। ਜਦੋਂ ਬਣ ਗਿਆ, ਇਹ ਤੁਸੀਂ ਪੋਟਲੀ ਬਣਾ ਲਈ ਇਹਦੀ। ਹੁਣ ਕਈ ਲੋਕ ਕਹਿ ਦਿੰਦੇ ਵੀ ਚੂਨਾ ਸਾਤੋਂ ਸਿੱਧਾ ਖਾਧਾ ਨਹੀਂ ਜਾਂਦਾ, ਜਾਂ ਸਾਡੇ ਜੀ ਇਹ ਹੋ ਜਾਊਗਾ ਉਹ ਹੋ ਜਾਊਗਾ, ਵਹਿਮੀ ਲੋਕ ਹੁੰਦੇ ਨੇ।
ਠੀਕ ਹੈ। ਠੀਕ ਹੈ।
ਪੋਟਲੀ ਬਣਾ ਕੇ ਚੂਨੇ ਦੀ ਤੁਸੀਂ, ਗਰਮੀਆਂ ਦਾ ਮੌਸਮ ਆ ਗਿਆ ਜੀ, ਘੜਾ ਲੈ ਲੈਣਾ, ਮਿੱਟੀ ਦਾ ਕੱਚਾ ਘੜਾ ਲੈ ਲਿਆ ਤੁਸੀਂ, ਨਵਾਂ ਘੜਾ ਲੈਣਾ, ਉਹਦੇ ਵਿੱਚ ਇਹ ਪੋਟਲੀ ਬਣਾ ਕੇ ਤੁਸੀਂ ਛੱਡ ਦੇਣੀ ਹੈ।
ਠੀਕ ਹੈ। ਠੀਕ ਹੈ।
ਇਹ ਦੇਖੋ, ਇਹ ਪੋਟਲੀ ਬਣਾ ਕੇ ਤੁਸੀਂ ਛੱਡਤੀ, ਇਹ ਤੁਹਾਨੂੰ ਸਾਰਾ ਦਿਨ ਜਿਹੜਾ ਤੁਸੀਂ ਪਾਣੀ ਪੀਣਾ ਹੈ, ਤੁਹਾਨੂੰ ਸਾਰਾ ਦਿਨ ਕੈਲਸ਼ੀਅਮ ਤੇ ਵਿਟਾਮਿਨ ਡੀ ਥ੍ਰੀ ਦਊਗਾ।
ਕਿਆ ਬਾਤ ਹੈ।
ਜਿਹੜੇ ਲੋਕ ਕਹਿੰਦੇ ਆ ਵੀ ਸਾਤੋਂ ਪਾਣੀ ਆਫਿਸ ਨਹੀਂ ਲੈ ਕੇ ਜਾ ਜਾਇਆ ਜਾ ਸਕਦਾ, ਤਾਂ ਸਵੇਰੇ ਉੱਠ ਕੇ ਸਿਰਫ ਇੱਕ ਗਲਾਸ ਪਾਣੀ ਦਾ ਪੀ ਲੈਣੇ ਦਾ ਤੁਹਾਡਾ ਕੈਲਸ਼ੀਅਮ ਦੀਆਂ ਗੋਲੀਆਂ ਤੋਂ, ਤੁਹਾਡੇ ਵਿਟਾਮਿਨ ਡੀ ਥ੍ਰੀ ਦੇ ਜਿੰਨੇ ਪਾਊਚ ਲਿਫਾਫੀਆਂ ਜਾਂ ਸ਼ੀਸ਼ੀਆਂ ਜਾਂ ਪੀ ਜਾਂਦੇ ਹੋ, ਉਹਨਾਂ ਦਾ ਛੁਟਕਾਰਾ ਹੋ ਜਾਊਗਾ ਤੇ ਤੁਹਾਡਾ ਉਮਰਾਂ ਲਈ ਤੁਸੀਂ ਇਹ ਕਹਿ ਲਓ ਵੀ ਚੂਨੇ 'ਚ ਇੱਟ ਲੱਗ ਜਾਊਗੀ, ਹੱਡੀਆਂ ਤੁਹਾਡੀਆਂ ਇੰਨੀਆਂ ਕੁ ਜ਼ਿਆਦਾ ਮਜ਼ਬੂਤ ਹੋ ਜਾਣ। ਉਦੋਂ ਤੱਕ ਹੱਡੀਆਂ ਤੁਸੀਂ ਇਹ ਕਹਿ ਲਓ ਵੀ ਟੁੱਟਣ ਦਾ ਨਾਂ ਨਹੀਂ ਲੈਂਦੀਆਂ। ਤੁਸੀਂ ਅੱਜ ਕੱਲ੍ਹ ਜਵਾਕਾਂ ਦੀ ਦੇਖਿਆ ਵੀ ਹਲਕਾ ਬੈੱਡ ਤੋਂ ਗਿਰਿਆ ਜਦੇ ਹੱਡੀ ਕਰੈਕ ਹੋ ਜਾਂਦੀ ਹੈ।
ਹਾਂਜੀ ਹਾਂਜੀ ਹਾਂ।
ਉਹਦਾ ਕਾਰਨ ਇਹੀ ਹੈ ਵੀ ਹੱਡੀਆਂ ਸਾਡੇ ਬੱਚਿਆਂ ਦੀਆਂ ਕਮਜ਼ੋਰੇ ਬਹੁਤ ਨੇ, ਖੁਰਾਕ ਹੀ ਨਹੀਂ ਪੂਰੀ ਹੋ ਰਹੀ।
ਠੀਕ ਹੈ।
ਔਰ ਦੇਖੋ ਵੀ ਜਿਹੜੇ ਬੱਚੇ ਦੁੱਧ ਨਹੀਂ ਪੀ ਰਹੇ, ਤੁਸੀਂ ਮੈਂ ਇਹ ਦੱਸਦਾ, ਜਾਂ ਸ਼ਹਿਰੀ ਲੋਕ ਜਿਨ੍ਹਾਂ ਨੂੰ ਪਿਓਰ ਦੁੱਧ ਨਹੀਂ ਮਿਲ ਰਿਹਾ, ਤੁਸੀਂ ਇਹ ਕਹਿ ਲਓ ਵੀ ਖਾਲੀ ਪੇਟ ਇੱਕ ਗਲਾਸ ਉੱਠ ਕੇ ਇਸ ਘੜੇ ਦਾ ਪਾਣੀ ਪੀ ਲਓ ਜਿਹਦੇ ਵਿੱਚ ਆਪਾਂ ਨੇ ਪੋਟਲੀ ਬਣਾ ਕੇ ਸੁੱਟੀ ਹੈ, ਤਾਂ ਉਹਨਾਂ ਨੂੰ ਦੁੱਧ ਪੀਣ ਦੀ ਵੀ ਲੋੜ ਨਹੀਂ। ਉਹਨਾਂ ਦਾ ਕੈਲਸ਼ੀਅਮ ਇੱਥੋਂ ਹੀ ਸਾਰਾ ਪੂਰਾ ਔਰ ਨੈਚੁਰਲ ਤਰੀਕੇ ਨਾਲ ਔਰ ਕੁਦਰਤੀ ਤਰੀਕੇ ਨਾਲ ਜਿਹੜਾ ਬਿਨਾਂ ਸਾਈਡ ਇਫੈਕਟ ਤੋਂ ਪੂਰਾ ਹੋ ਜਾਣਾ ਜੀ। ਤੁਸੀਂ ਡਾਇਰੈਕਟ ਕਣਕ ਦੇ ਦਾਣੇ ਜਿੰਨਾ ਸਵੇਰੇ ਖਾਲੀ ਪੇਟ ਉੱਠ ਕੇ ਗੰਨੇ ਦੇ ਰਸ ਦੇ ਵਿੱਚ ਜਾਂ ਪਾਣੀ ਦੇ ਨਾਲ ਜਾਂ ਦਹੀਂ ਦੇ ਵਿੱਚ, ਤਿੰਨੇ ਚੀਜ਼ਾਂ ਨਾਲ ਤੁਸੀਂ ਲੈ ਸਕਦੇ ਹੋ।
ਠੀਕ ਹੈ।
ਜਿਹੜੀ ਆਪਾਂ ਨੇ ਪੋਟਲੀ ਸਿੱਟੀ, ਇਹਨੂੰ ਥੋੜਾ ਥੋੜਾ ਹਲਕਾ ਤੁਸੀਂ ਹਿਲਾਈ ਜਾਣਾ, ਉਹਨੇ ਆਪਣਾ ਅਸਰ ਪਾਣੀ ਦੇ ਵਿੱਚ ਛੱਡੀ ਜਾਣਾ ਜੀ।
ਠੀਕ ਹੈ। ਠੀਕ ਹੈ। ਠੀਕ ਹੈ।
ਠੀਕ ਹੈ ਜੀ, ਉਨਾ ਹੀ ਵਧੀਆ ਜਿਹੜਾ ਤੁਹਾਡੇ ਸਰੀਰ ਨੂੰ ਤਾਕਤ ਦੇਣੀ ਹੈ। ਇਹ ਛੇ ਮਹੀਨੇ ਨਹੀਂ ਖਤਮ ਹੋਣੀ ਜੀ। ਤੁਸੀਂ ਇਹ ਕਹਿ ਲਓ ਵੀ ਛੇ ਮਹੀਨੇ ਇੱਕ ਪੋਟਲੀ, ਉਹ ਜੇ ਤੁਸੀਂ ਬਦਲਣਾ ਤੁਸੀਂ ਉਹਨੂੰ ਕਹਿ ਲਓ ਵੀ ਉਹਨੂੰ ਦੋ ਜਾਂ ਢਾਈ ਮਹੀਨੇ ਬਾਅਦ ਬਦਲ ਲਓ।
ਅੱਛਾ।
ਵੈਸੇ ਤਾਂ ਇਹ ਤਿੰਨ ਚਾਰ ਮਹੀਨੇ ਆਰਾਮ ਨਾਲ ਇੱਕ ਪੋਟਲੀ ਆਰਾਮ ਨਾਲ ਕੱਢ ਦਿੰਦਾ ਆਏਗੀ ਨਹੀਂ ਜੀ। ਤੁਸੀਂ ਇਹ ਕਹਿ ਲਓ ਵੀ ਕੋਈ ਵੀ ਅਲੱਗ ਤੋਂ ਚੀਜ਼ ਲੈਣ ਦੀ ਲੋੜ ਨਹੀਂ ਹੈਗੀ ਸਾਨੂੰ ਕੈਲਸ਼ੀਅਮ ਵਾਸਤੇ। ਜਿਹੜਾ ਬੰਦਾ ਮਤਲਬ ਮਾਤਾਵਾਂ ਦੇ ਪੇਟ ਜਾਂ ਸੌਰੀ ਕਹਿੰਦੇ ਆ ਵੀ ਪਿੱਠ 'ਚ ਦਰਦ ਹੀ ਨਹੀਂ ਖਤਮ ਹੁੰਦਾ, ਕਹਿ ਲਓ ਤੁਸੀਂ ਇੱਕ ਤਰ੍ਹਾਂ ਦਾ, ਤੁਸੀਂ ਪੰਦਰਾਂ ਦਿਨ ਲੈ ਕੇ ਦੇਖ ਲਓ, ਉਹ ਇਹ ਆ ਵੀ ਦਰਦਾਂ ਦੀਆਂ ਗੋਲੀਆਂ ਲੈਣੀਆਂ ਭੁੱਲ ਜਾਣਗੀਆਂ, ਡਾਕਟਰ ਦੇ ਜਾਣਾ ਭੁੱਲ ਜਾਣਗੀਆਂ, ਜਿਹੜੀਆਂ ਰੋਜ਼ ਟੀਕਾ ਲਵਾਉਂਦੀਆਂ ਨੇ ਜਾਂ ਉਹ ਕੈਲਸ਼ੀਅਮ ਦੀਆਂ ਜਾਂ ਤਾਕਤ ਦੀਆਂ ਗੋਲੀਆਂ ਖਾਂਦੇ ਨੇ।
ਹਾਂਜੀ ਹਾਂ। ਹੂੰ ਹੂੰ।
ਪੰਦਰਾਂ ਦਿਨ ਦੇ ਵਿੱਚ ਹੀ ਇੰਨਾ ਜ਼ਿਆਦਾ ਰਿਜ਼ਲਟ ਮਿਲਦਾ। ਦੇਖੋ, ਤਾਕਤ ਦੀਆਂ ਗੋਲੀਆਂ ਇੱਕ ਆਰਟੀਫਿਸ਼ੀਅਲ ਤਰੀਕੇ ਨਾਲ, ਆਰਟੀਫਿਸ਼ੀਅਲ ਵਿਟਾਮਿਨ ਕੈਲਸ਼ੀਅਮ ਨਾਲ ਤਿਆਰ ਕੀਤੀਆਂ ਜਾਂਦੀਆਂ ਨੇ, ਨਾ ਕਿ ਨੈਚੁਰਲ। ਜਿਹੜੀ ਚੀਜ਼ ਨੈਚੁਰਲ ਹੈ ਉਹਦੇ ਨਾਲ ਸਰੀਰ ਕਦੇ ਖਰਾਬ ਨਹੀਂ ਹੁੰਦਾ, ਜਿਹੜੀ ਚੀਜ਼ ਆਰਟੀਫਿਸ਼ੀਅਲ ਹੈ ਉਹਦੇ ਨਾਲ ਸਰੀਰ ਇੱਕ ਤਰ੍ਹਾਂ ਦਾ ਆਦੀ ਬਣ ਜਾਂਦਾ ਹੈ। ਜੇ ਉਹ ਇੱਕ ਡੋਜ਼ ਅੱਜ ਲੈਂਦੇ ਨੇ ਤਾਂ ਉਹ ਚਾਰ ਮਹੀਨੇ ਬਾਅਦ ਉਹਨੂੰ ਤਿੰਨ ਕੈਪਸੂਲ ਲੈਣੇ ਪੈਂਦੇ ਨੇ, ਤਾਂ ਕਰਕੇ ਉਹਨਾਂ ਦਾ ਸਰੀਰ ਜਿਹੜਾ ਖੜਦਾ, ਸਗੋਂ ਆਦੀ ਬਣੀ ਜਾਂਦਾ ਸਰੀਰ। ਇਲਾਜ ਇਹ ਇਹ ਤਰੀਕੇ ਨਾਲ ਹੁੰਦਾ ਵੀ ਉਹਨਾਂ ਲੋਕਾਂ ਦਾ ਗੰਦ ਖਾ ਖਾ ਕੇ ਤੁਸੀਂ ਇਹ ਕਹਿ ਲਓ ਵੀ ਲੀਵਰ ਗੰਦਗੀ ਦੇ ਨਾਲ ਭਰ ਚੁੱਕਿਆ ਹੈ, ਉੱਥੇ ਫਿਰ ਨੈਚੁਰਲ ਚੀਜ਼ ਛੇਤੀ ਕੰਮ ਨਹੀਂ ਕਰਦੀ।
ਠੀਕ ਹੈ।
ਪਹਿਲਾਂ ਉਸ ਚੀਜ਼ ਨੂੰ ਡਿਟੌਕਸ ਕਰਨਾ ਪੈਂਦਾ, ਸਫਾਈ ਕਰਨੀ ਪੈਂਦੀ ਉਹਦੀ, ਫੇਰ ਜਾ ਕੇ ਜਿਹੜੇ ਅਸਲੀ ਤੁਹਾਡੇ ਤੱਤਾਂ ਤੁਹਾਡੇ ਸਰੀਰ ਨੂੰ ਲੱਗਣੇ ਸ਼ੁਰੂ ਹੁੰਦੇ ਆ, ਫੇਰ ਜਾ ਕੇ ਤੁਹਾਡਾ ਸਰੀਰ ਆ ਜਿਹੜਾ ਬਿਮਾਰੀਆਂ ਤੋਂ ਖਹਿੜਾ ਉਹਦਾ ਛੁੱਟ ਜਾਂਦਾ।
ਹੂੰ।
ਡੀਟੌਕਸ ਕਰਨ ਵਾਸਤੇ ਸਭ ਤੋਂ ਪਹਿਲਾਂ ਤਾਂ ਤੁਹਾਡਾ ਲੀਵਰ ਤੰਦਰੁਸਤ ਹੋਵੇ ਤਾਂ ਕੋਈ ਵੀ ਚੀਜ਼ ਹੈ ਉਦੋਂ ਤੱਕ ਸਰੀਰ ਨੂੰ ਕੰਮ ਨਹੀਂ ਕਰਦੀ ਜਦੋਂ ਤੱਕ ਤੁਹਾਡਾ ਜਿਹੜਾ ਲੀਵਰ ਹੈ ਉਹ ਤੰਦਰੁਸਤ ਨਹੀਂ ਹੈ, ਪਚਾਉਣ ਦੇ ਕਾਬਿਲ ਨਹੀਂ ਹੈ ਜੀ।
ਠੀਕ ਹੈ।
ਜੀ ਉਹ ਜਿੰਨੇ ਵੀ ਹੈਗੇ ਸਾਡੇ ਮਰੀਜ਼ ਵਿਦੇਸ਼ ਦੇ ਵਿੱਚ ਦੇਖ ਰਹੇ ਨੇ, ਉਹ ਸਾਡਾ ਨੰਬਰ ਸਕਰੀਨ ਤੇ ਚੱਲ ਰਿਹਾ ਜੀ, ਉਸ ਨੰਬਰ ਤੇ ਸਮੱਸਿਆ ਆਪਣੀ ਪੂਰੀ ਲਿਖ ਕੇ ਜਾਂ ਵੌਇਸ ਮੈਸੇਜ ਦੇ ਵਿੱਚ ਸਾਨੂੰ ਆਪਣੀ ਸਮੱਸਿਆ ਭੇਜ ਸਕਦੇ ਆ, ਅਸੀਂ ਉਹਨਾਂ ਦਾ ਫਿਰ ਜਵਾਬ ਜ਼ਰੂਰ ਦੇਵਾਂਗੇ। ਉਹ ਚੰਡੀਗੜ੍ਹ ਲੁਧਿਆਣਾ ਰੋਡ ਦੇ ਉੱਤੇ ਪੈਂਦਾ ਜੀ ਸੰਘੋਲ, ਉੱਚਾ ਪਿੰਡ ਸੰਘੋਲ। ਐਤਵਾਰ ਤੇ ਵੀਰਵਾਰ ਛੱਡ ਕੇ ਇੱਥੇ ਮਿਲ ਸਕਦੇ ਆ ਤੇ ਹਰ ਐਤਵਾਰ ਅਸੀਂ ਮਿਲਦੇ ਆ ਲੁਧਿਆਣਾ ਦੁੱਗਰੀ ਦੇ ਵਿੱਚ, ਉੱਥੇ ਸਾਨੂੰ ਹਰ ਐਤਵਾਰ ਮਿਲ ਸਕਦੇ ਆ। ਉਹਨਾਂ ਦਾ ਤਾਂ ਇੱਕ ਤਰ੍ਹਾਂ ਦਾ ਇੱਕ ਤਰ੍ਹਾਂ ਦਾ ਇਲਾਜ ਕਰਨਾ ਪਏਗਾ, ਟ੍ਰੀਟਮੈਂਟ ਕਰਨਾ ਪਏਗਾ ਵੀ ਉਹਨਾਂ ਦੇ ਪੱਥਰੀਆਂ ਗਾਹਾਂ ਅੱਗੇ ਨੂੰ ਨਾ ਬਣਨ, ਜਿਹੜੀਆਂ ਬਣੀਆਂ ਹੋਈਆਂ ਉਹਨਾਂ ਦਾ ਵੀ ਜਿਹੜਾ ਹੱਲ ਉਹ ਜ਼ਰੂਰ ਹੋਏ। ਉਹਨਾਂ ਦਾ ਸਮਾਂ ਦੇਖੋ ਲੱਗਦਾ, ਡਿਪੈਂਡ ਕਰਦਾ ਵੀ ਸਾਈਜ਼ ਤੇ ਵੀ ਕਿੰਨਾ ਕੁ ਜ਼ਿਆਦਾ ਸਾਈਜ਼ ਹੈ, ਕਿੰਨਾ ਕੁ ਵੱਡੇ ਸਾਈਜ਼ ਤੇ ਡਿਪੈਂਡ ਕਰਦਾ। ਵੈਸੇ ਨਾਰਮਲ ਦੋ ਚਾਰ ਐਮ ਐਮ ਦੀ ਪੱਥਰੀ ਹੋਵੇ ਉਹ ਦਸ ਬਾਰਾਂ ਦਿਨ ਦੇ ਵਿੱਚ ਨਿਕਲ ਜਾਂਦੀ ਹੈ, ਉਹ ਤੋਂ ਵੱਡੀ ਹੋਵੇ ਉਹ ਤਾਂ ਸਮੇਂ ਦੇ ਹਿਸਾਬ ਨਾਲ ਬਿਲਕੁਲ ਬਚ ਸਕਦਾ ਜੀ। ਆਪਰੇਸ਼ਨ ਤੋਂ ਬਿਨਾਂ ਵੀ ਪੱਥਰੀ ਜਿਹੜੀ ਬਾਹਰ ਨਿਕਲ ਜਾਂਦੀ ਹੈ। ਆਪਰੇਸ਼ਨ ਨਾਲ ਕੀ ਹੈ, ਜਿੰਨੀ ਵਾਰ ਕਰਾਉਂਦੇ ਬਾਰ-ਬਾਰ ਦੁਬਾਰਾ ਦੁਬਾਰਾ ਫੇਰ ਬਣੀ ਜਾਂਦੀਆਂ ਨੇ।
ਬਣੀ ਜਾਂਦੀ,